ਬੰਦਾ ਭਈਏ ਦੀ ਸਪੋਰਟ 'ਚ ਆ ਗਿਆ, ਉਹਦੇ ਟੱਬਰ ਦਾ ਅਦਾਲਤ ਦੇ ਵਿੱਚ ਅਸੀਂ ਵੇਖ ਰਹੇ ਹਾਂ। ਉਹਦੀਆਂ ਲੱਤਾਂ ਭੰਨਾਂਗੇ, ਚਾਹੇ ਬੰਦਾ ਚਾਹੇ ਜਨਾਨੀ ਹੋਵੇ। ਅਸੀਂ ਨਹੀਂ ਬਖਸ਼ਣਾ ਜਿਹੜਾ ਭਈਏ ਦੀ ਸਪੋਰਟ 'ਚ ਕੋਈ ਵੀ ਆ ਗਿਆ।
ਭਈਏ ਭਜਾਓ!
ਪੰਜਾਬ ਬਚਾਓ!
ਭਈਏ ਭਜਾਓ!
ਪੰਜਾਬ ਬਚਾਓ!
ਭਈਏ ਭਜਾਓ!
ਪੰਜਾਬ ਬਚਾਓ! ਭਈਏ ਭਜਾਓ! ਭਈਏ ਭਜਾਓ! ਪੰਜਾਬ ਬਚਾਓ! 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 ਪੰਜਾਬ ਬਚਾਓ!
ਨਾ ਵੜ ਦਿੱਤੀ ਜਾਵੇ, ਨਾ ਕਿਸੇ ਨੂੰ ਇਸ ਮਹੱਲੇ ਦੇ ਵਿੱਚ ਇੱਕ ਮਰਲਾ ਵੀ ਜਗ੍ਹਾ ਲੈਣ ਦਿੱਤੀ ਜਾਵੇ। ਇਹ ਏਕਾ ਕਰਨਾ ਪੈਣਾ ਦੀਪ ਨਗਰੀਆਂ ਨੂੰ। ਬਾਕੀ ਇਹ ਪੰਚਾਇਤਾਂ ਵਿੱਚ ਵੀ ਮਤਾ ਪੈਣਾ ਚਾਹੀਦਾ। ਇਹ ਜਿੰਨੇ ਵਾਰਡ ਆ, ਵਾਰਡਾਂ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਜਿਨ੍ਹਾਂ ਨੇ ਐਮਸੀਆਂ ਨੇ ਲੜਨਾ, ਉਹਨਾਂ ਦੀ ਸਹਿਮਤੀ ਨਾਲ ਇਹ ਮਤਾ ਪਾਇਆ ਜਾਣਾ ਚਾਹੀਦਾ। ਇਸ ਬੰਦੇ ਨੇ ਜੋ ਹੋਇਆ ਨਾ।